Modi sarkar ਮੁਰਦਾਬਾਦ, ਖੱਟੜ ਸਰਕਾਰ ਮੁਰਦਾਬਾਦ, ਖੱਟੜ ਸਰਕਾਰ ਮੁਰਦਾਬਾਦ, ਹਰਿਆਣਾ ਸਰਕਾਰ ਮੁਰਦਾਬਾਦ, ਹਰਿਆਣਾ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਅਮਿਤ ਸ਼ਾਹ ਮੁਰਦਾਬਾਦ, ਅਮਿਤ ਸ਼ਾਹ ਮੁਰਦਾਬਾਦ, ਖੱਟਰ ਸਰਕਾਰ ਮੁਰਦਾਬਾਦ, ਖੱਟਰ ਸਰਕਾਰ ਮੁਰਦਾਬਾਦ, ਹਰਿਆਣਾ ਪ੍ਰਸ਼ਾਸਨ ਮੁਰਦਾਬਾਦ, ਹਰਿਆਣਾ ਪ੍ਰਸ਼ਾਸਨ ਮੁਰਦਾਬਾਦ, ਖੱਟਰ ਸਰਕਾਰ ਮੁਰਦਾਬਾਦ, modi sarkar ਮੁਰਦਾਬਾਦ, ਅਮਿਤ ਸ਼ਾਹ ਮੁਰਦਾਬਾਦ, ਅਮਿਤ ਸ਼ਾਹ ਮੁਰਦਾਬਾਦ, ਖੱਟਰ ਸਰਕਾਰ ਮੁਰਦਾਬਾਦ, ਹਰਿਆਣਾ ਪ੍ਰਸ਼ਾਸਨ ਮੁਰਦਾਬਾਦ, ਹਰਿਆਣਾ ਪ੍ਰਸ਼ਾਸਨ ਮੁਰਦਾਬਾਦ, ਹਰਿਆਣਾ ਪ੍ਰਸ਼ਾਸਨ ਮੁਰਦਾਬਾਦ। ਸ਼ੁਭਕਰਨ ਅਮਰ ਰਹੇ, ਸ਼ੁਭਕਰਨ ਅਮਰ ਰਹੇ, ਸ਼ੁਭਕਰਨ ਅਮਰ ਰਹੇ। ਖੱਟਰ ਸਰਕਾਰ, ਖੱਟਰ ਸਰਕਾਰ, ਬੋਲੇ ਸੋ।
ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਵੱਲੋਂ ਦਿੱਲੀ ਵੱਲ ਕੂਚ ਕੀਤਾ ਗਿਆ, ਪਰ ਉਹਨਾਂ ਨੂੰ ਸ਼ੰਭੂ ਤੇ ਖਨੌਰੀ ਬਾਰਡਰ ਤੇ ਜਿਹੜਾ ਹੈਗਾ ਰੋਕਿਆ ਗਿਆ। ਕੱਲ੍ਹ ਹੀ ਐਸਕੇਐਮ ਦੀ ਇੱਕ ਮੀਟਿੰਗ ਹੋਈ ਆ, ਮੀਟਿੰਗ ਦੇ ਵਿੱਚ ਕੁਝ ਫੈਸਲੇ ਲਏ ਸੀ, ਜਿਸ ਦੇ ਜਿਹੜਾ ਫੈਸਲਾ ਸੀ ਉਹਦੇ ਅੰਤਰਗਤ ਹੀ ਅੱਜ ਜਿਹੜਾ ਹੈਗਾ ਪੁਤਲਾ ਫੂਕਿਆ ਗਿਆ। ਕਿਹਦਾ ਪੁਤਲਾ ਫੂਕਿਆ, ਕਿਸਾਨ ਆਗੂ ਸਾਡੇ ਨਾਲ ਖੜੇ ਨੇ, ਆਪਾਂ ਗੱਲਬਾਤ ਕਰਾਂਗੇ ਕਿ ਐਸਕੇਐਮ ਦੀ ਅਗਲੀ ਰਣਨੀਤੀ ਕੀ ਹੋਊਗੀ ਔਰ ਅੱਜ ਜਿਹੜਾ ਹੈਗਾ ਪੁਤਲਾ ਜਿਹੜਾ ਫੂਕਿਆ ਗਿਆ ਉਹ ਕਿਹਨਾਂ ਕਿਹਨਾਂ ਦੇ ਪੁਤਲੇ ਫੂਕੇ ਗਏ ਨੇ। ਸੋ ਕਿਸਾਨ ਆਗੂ ਸਾਡੇ ਨਾਲ ਭੁਪਿੰਦਰ ਸਿੰਘ ਜੀ ਭਿੰਦਾ ਬਨਭੌਰਾ ਖੜੇ ਨੇ ਸਾਡੇ ਨਾਲ, ਜਿਹੜੇ ਕਿਸਾਨ ਯੂਨੀਅਨ ਕਾਦੀਆਂ ਦੇ ਆਗੂ ਨੇ। ਸੋ ਪ੍ਰਧਾਨ ਜੀ, ਅੱਜ ਜਿਹੜਾ ਹੈਗਾ ਸਾਨੂੰ ਦੱਸੋ ਕਿ ਜਿਹੜਾ ਪੁਤਲਾ ਫੂਕਿਆ ਗਿਆ, ਕਿਹਦੇ ਕਿਹਦੇ ਪੁਤਲੇ ਫੂਕੇ ਗਏ ਨੇ ਔਰ ਕੀ ਨਿਰਦੇਸ਼ ਸੀਗੇ ਐਸਕੇਐਮ ਦੇ?
ਅਮਿਤ ਸ਼ਾਹ ਦਾ ਅਤੇ ਖੱਟਰ ਸਰਕਾਰ ਦਾ ਅਸੀਂ ਪੁਤਲਾ ਫੂਕਿਆ, ਜਿਹੜਾ ਕਿ ਸਾਡਾ ਅਮਰ ਸ਼ਹੀਦ shubhkaran Singh, ਉਦੋਂ ਅੱਜ ਉਹਦੀ ਸ਼ਹੀਦੀ ਦੇ ਵਿੱਚ ਅੱਜ ਯਾਦਗਾਰ ਦੇ ਵਿੱਚ ਇੱਥੇ ਇਕੱਠੇ ਹੋਏ ਸੀ ਅਸੀਂ ਵੀ ਸਾਡਾ ਇੱਕ ਸਾਥੀ ਵਿਛੜ ਗਿਆ ਸਾਤੋਂ, ਸਾਡਾ ਬੱਚਾ ਛੋਟਾ ਜਿਹਾ। ਉਹਦੇ ਵਿੱਚ ਐਸਕੇਐਮ ਦੀ ਕੱਲ੍ਹ ਕਾਲ ਸੀ ਵੀ ਸਾਰੇ ਡੀਸੀ ਦਫ਼ਤਰਾਂ ਮੂਹਰੇ ਜਾਂ ਜਿੱਥੇ ਵੀ ਤੁਹਾਨੂੰ ਜਗ੍ਹਾ ਮਿਲਦੀ ਆ ਉੱਥੇ ਪੁਤਲੇ ਫੂਕਣੇ ਨੇ। ਅਸੀਂ ਆਹ ਟੋਲ ਪਲਾਜ਼ਾ ਸਾਡੇ ਇਲਾਕੇ ਦਾ, ਏਰੀਏ ਦਾ, ਅਸੀਂ ਇੱਥੇ ਇਕੱਠੇ ਹੋ ਕੇ ਅੱਜ ਇੱਥੇ ਉਹ ਪੁਤਲਾ ਫੂਕਿਆ ਵੀ ਸਰਕਾਰ ਨੇ ਸਾਡੇ ਕਿਸਾਨਾਂ ਨਾਲ ਬੇਇਨਸਾਫੀ ਕੀਤੀ ਆ, ਅੱਥਰੂ ਗੈਸ ਦੇ ਗੋਲੇ ਸਿੱਟੇ ਨੇ ਤੇ ਸਿੱਧੀਆਂ ਗੋਲੀਆਂ ਮਾਰੀਆਂ ਨੇ। ਅਸੀਂ ਕੋਈ ਹੋਰ ਸਟੇਟ ਦੇ ਵਸਨੀਕ ਤਾਂ ਹੈ ਨਹੀਂ, ਅਸੀਂ ਪੰਜਾਬ ਦੇ ਵਸਨਾ ਉਹ ਵਸਨੀਕ ਹਾਂ। ਸਾਡਾ ਰਾਈਟ ਬਣਦਾ ਉਹਨਾਂ ਤੋਂ ਹੱਕ ਲੈਣ ਦਾ। ਸਾਡੇ ਨਾਲ ਜ਼ਿਆਦਾ ਧੱਕਾ ਕੀਤਾ, ਇਹਦੇ ਰੋਸ ਵਜੋਂ ਐਸਕੇਐਮ ਨੇ ਜਿਵੇਂ ਜਿਵੇਂ ਸਾਨੂੰ ਕਾਲ ਦਿੱਤੀ, ਕਈ ਅੱਜ ਤਕਰੀਬਨ ਸੱਤ ਦਿਨ ਹੋ ਗਏ ਟੋਲ ਪਲਾਜ਼ਾ ਰੋਕੇ ਨੂੰ, ਅੱਜ ਇਹਦੀ ਸਮਾਪਤੀ ਕੀਤੀ ਆ ਦੋ ਵਜੇ। ਤੇ ਉਦੋਂ ਪਹਿਲਾਂ ਇੱਕ ਦਿਨ ਇੰਡੀਆ ਬੰਦ ਦੀ ਕਾਲ ਸੀ ਤੇ ਉਧਰ ਕੱਲ੍ਹ ਸੀਐਮ ਸਾਹਿਬ ਦੀ ਕੋਠੀ ਵੀ ਨਾਲ ਘੇਰੀ ਸੀ ਤੇ ਆਪਣੇ ਸੁਨਾਮ ਦੇ ਵਿੱਚ ਇਹਨਾਂ ਦਾ ਜਿਹੜਾ ਸੁਨਾਮ ਦੀ ਲੀਡਰ ਆ ਉਹ ਆਪਣੀ ਮੈਡਮ, ਉਹਦਾ ਘਰ ਵੀ ਰੋਕਿਆ ਸੀ। ਵੀ ਜਿਵੇਂ ਜਿਵੇਂ ਕਾਲ ਆਈ, ਕੱਲ੍ਹ ਵੀ ਕਜੂ ਕਾਦੀਆਂ ਵੱਲੋਂ ਕਾਲ ਸੀ ਵੀ ਸਾਰੇ ਪੰਜਾਬ ਦੇ ਵਿੱਚ ਰੋਡ ਬੰਦ ਕਰਕੇ ਸਰਕਾਰ ਨੂੰ ਦੱਸਣਾ ਵੀ ਸਾਡਾ ਬੱਚਾ ਸ਼ਹੀਦ ਹੋਇਆ, ਅਸੀਂ ਉਹਦੇ ਨਾਲ ਖੜ੍ਹੇ ਹਾਂ। ਇਹ ਇਹਦੇ ਕਰਕੇ ਜੱਜ ਰੋਕਿਆ।
ਇਹ ਹੋਰ ਕਿਹੜੇ ਕਿਹੜੇ ਜਿਹੜੇ ਫੈਸਲੇ ਲਿੱਤੇ ਗਏ ਨੇ, ਜਿਵੇਂ ਇੱਕ ਟਰੈਕਟਰ ਮਾਰਚ ਦੀ ਵੀ ਗੱਲ ਸਾਹਮਣੇ ਆ ਰਹੀ ਆ, ਹੋਰ ਕਿਹੜੇ ਕਿਹੜੇ ਫੈਸਲੇ ਨੇ ਇਸ ਤੋਂ ਇਲਾਵਾ?
ਜਿਹੜਾ ਜੀ ਟਰੈਕਟਰ ਮਾਰਚ ਨਹੀਂ, ਟਰੈਕਟਰ ਪਰੇਡ ਆ ਵਾਂਗੂ ਲਾ ਲਓ ਵੀ ਰੋਡ ਦੇ ਉੱਤੇ ਆਉਣਾ, ਟਰੈਕਟਰ ਖੜਾ ਲੈਣਾ, ਖੜਾ ਕੇ ਉੱਤੇ ਟਰੈਕਟਰ ਲਾਈਨ ਬਾਰ ਲਾ ਲੈਣੇ ਨੇ। ਉਹ ਅਸੀਂ ਐਂ ਦੱਸਣਾ ਵੀ ਸਰਕਾਰ ਨੂੰ ਵੀ ਅਸੀਂ ਭਾਈ ਸਾਰੇ ਇਕੱਠੇ ਹਾਂ, ਅਸੀਂ ਉਹਦੇ ਟਰੈਕਟਰ ਕੱਢ ਕੇ ਘਰਾਂ ਦੇ ਉੱਤੋਂ ਛੱਬੀ ਤਰੀਕ ਨੂੰ ਰੋਡਾਂ ਦੇ ਉੱਤੇ ਲੈ ਕੇ ਆਵਾਂਗੇ, ਖੜਾ ਕੇ ਉਹਦੇ ਉੱਤੇ ਅਸੀਂ ਆਪਦਾ ਦੱਸਾਂਗੇ ਸਰਕਾਰ ਨੂੰ ਜਿੰਨਾ ਟਾਈਮ ਸਾਨੂੰ ਐਸਕੇਐਮ ਦਾ ਟਾਈਮ ਹੋਊਗਾ ਉਨਾ ਚਿਰ ਖੜਾ ਕੇ ਟਰੈਕਟਰ ਜਿੱਥੇ ਜਿੱਥੇ ਰੋਡ ਨੇ, ਜਿਹੜੇ ਜਿਹੜੇ ਨੇੜੇ ਰੋਡ ਹੋਣਗੇ, ਹਰੇਕ ਪਿੰਡ ਚੋਂ ਕਿਸਾਨ ਵੀਰ ਨਿਕਲ ਕੇ ਆਪਦੇ ਰੋਡ ਦੇ ਉੱਤੇ ਟਰੈਕਟਰ ਖੜਾ ਕੇ ਫੋਟੋ ਕਰਕੇ ਸਰਕਾਰ ਨੂੰ ਪਾਊਗਾ। ਉਹਦਾ ਰੋਸ ਜ਼ਾਹਰ ਕਰਾਂਗੇ ਵੀ ਅਸੀਂ ਭਾਈ ਸਾਡੇ ਨਾਲ ਧੱਕਾ ਕਰਦੇ ਤਾਂ ਅਸੀਂ ਸਾਰੇ ਜਾਣੇ ਰੋਡਾਂ ਤੇ ਆ, ਜੇ ਤੁਸੀਂ ਨਾ ਵੀ ਧੱਕਾ ਕਰਨ ਹਟੇ ਫਿਰ ਅਸੀਂ ਸਾਰੇ ਜਾਣੇ ਉੱਠ ਕੇ ਨਾਲ ਆ।
ਹੂੰ ਪ੍ਰਧਾਨ ਜੀ, ਕਿਸਾਨ ਨੂੰ ਦੇਸ਼ ਦਾ ਅੰਨਦਾਤਾ ਕਿਹਾ ਜਾਂਦਾ ਤੇ ਕੇਂਦਰ ਸਰਕਾਰ ਦਾ ਅੰਨਦਾਤੇ ਪ੍ਰਤੀ ਇਸ ਤਰ੍ਹਾਂ ਦਾ ਰੁਖ ਕਿਉਂ ਆ?
ਇਹ ਪਤਾ ਨਹੀਂ ਕਹੀ ਜੀ ਕਲਹਿਣੀ ਸਰਕਾਰ ਇਹ ਕਹਾਂਗੇ ਆਪਾਂ। ਸੰਸਾਰ ਦੇ ਵਿੱਚ ਢਿੱਡ ਭਰਨ ਵਾਲੇ ਕਿਸਾਨ ਜਿਹੜਾ ਵਿਚਾਰਾ ਦਿਨ ਰਾਤ ਮਿਹਨਤ ਕਰਕੇ ਆਪਦੇ ਮੰਗਾਂ ਲਈ ਗਿਆ, ਮੰਗਾਂ ਵੀ ਉਹੀ ਨਹੀਂ ਕੋਈ ਨਵੀਂ ਮੰਗ ਨਹੀਂ, ਪੁਰਾਣੀਆਂ ਮੰਗਾਂ ਤੀ ਉਹਦੇ ਉੱਤੇ ਗਏ ਨੇ। ਸਾਡਾ ਰਾਈਟ ਬਣਦਾ ਵੀ ਅਸੀਂ ਆਪਦੀਆਂ ਮੰਗਾਂ ਲਈ ਟੈਸਟ ਕਰੀਏ, ਇਹ ਤਾਂ ਨਹੀਂ ਕੋਈ ਸਾਡਾ ਰਾਈਟ ਸਾਡੇ ਗੋਲੀਆਂ ਮਾਰੀਆਂ ਜਾਣ। ਤੁਸੀਂ ਐਂ ਲਾ ਲਓ ਵੀ ਪੰਜਾਬ ਦੇ ਵਸਨੀਕਾਂ ਨੂੰ ਐਂ ਬਾਰਡਰ ਬਣਾਤਾ ਜਿਵੇਂ ਪਾਕਿਸਤਾਨ ਦਾ ਬਾਰਡਰ ਹੁੰਦਾ। ਹਲੇ ਪਾਕਿਸਤਾਨ ਬਾਰਡਰ 'ਤੇ ਵੀ ਸਿਰਫ ਤਾਰ ਲੱਗੀ ਹੋਈ ਆ, ਕੰਧਾਂ ਇੰਨੇ ਸਰੀਏ ਪੈ ਕੇ ਜਾਂ ਇੰਨੇ ਸੈਨਿਕ ਨਹੀਂ ਲਾਏ ਹੋਏ ਜਿੰਨਾ ਇਹਨਾਂ ਨੇ ਲਾਤੇ। ਉਹੀ ਪੰਜਾਬ ਜਿਹਨੇ ਹਰੇਕ ਗੱਲੋਂ ਸੈਂਟਰ ਦਾ ਢਿੱਡ ਭਰਿਆ, ਪਹਿਲਾਂ ਤਾਂ ਅਨਾਜ ਦੇ ਪੱਖੋਂ, ਫੇਰ ਸ਼ਹੀਦੀਆਂ ਪੱਖੋਂ ਢਿੱਡ ਭਰਿਆ, ਦੇਸ਼ ਨੂੰ ਆਜ਼ਾਦ ਕਰਾਇਆ। ਅੱਜ ਸਾਨੂੰ ਦੇਸ਼ ਆਜ਼ਾਦ ਕਰਾਏ ਦਾ ਇਹ ਹਰਜਾਨਾ ਭਰਨਾ ਪੈਂਦਾ। ਅਸੀਂ ਇੰਨੀਆਂ ਕੁਰਬਾਨੀਆਂ ਦੇ ਕੇ ਅੱਜ ਫੇਰ ਗੋਲੀਆਂ ਖਾ ਰਹੇ ਹਾਂ।
ਹੂੰ ਸੋ ਸਾਡੇ ਨਾਲ ਨੌਜਵਾਨ ਆਗੂ ਖੜੇ ਨੇ ਇੱਕ, ਇਹਨਾਂ ਤੋਂ ਪੁੱਛਦੇ ਹਾਂ ਕਿ ਨੌਜਵਾਨਾਂ ਦੇ ਵਿੱਚ ਬੜਾ ਜੋਸ਼ ਦੇਖਣ ਨੂੰ ਮਿਲ ਰਿਹਾ, ਬਾਰਡਰ ਪਾਰ ਕਰਨ ਦੇ ਲਈ ਬੜੀ ਜੱਦੋ-ਜਹਿਦ ਹੁੰਦੀ ਆ। ਇੱਕ ਸਾਡੇ ਕਿਸਾਨ ਵੀਰ ਦੀ, ਨੌਜਵਾਨ ਦੀ ਜਿਹੜੀ ਹੈਗੀ ਆ ਉੱਥੇ ਮੌਤ ਵੀ ਹੋ ਚੁੱਕੀ ਆ। ਕਿਵੇਂ ਦੇਖਦੇ ਹੋ ਸਮੁੱਚੇ ਘਟਨਾਕ੍ਰਮ ਨੂੰ?
ਇਸ ਗੱਲ ਨੂੰ ਵੀਰ ਜੀ ਅਸੀਂ ਇਸ ਤਰ੍ਹਾਂ ਦੇਖਦੇ ਹਾਂ ਵੀ ਜਿਵੇਂ ਉੱਥੇ ਲੀਡਰਸ਼ਿਪ ਸੀਗੀ, ਜੇ ਉੱਥੇ ਚੰਗੀ ਲੀਡਰਸ਼ਿਪ ਨੁਮਾਇੰਦਗੀ ਕਰਦੀ ਤਾਂ ਹੋ ਸਕਦਾ ਸੀ ਵੀ ਇਹ ਭਾਣਾ ਨਾ ਵਰਤਦਾ, ਪਰ ਹੁੱਲੜਬਾਜੀ ਦਾ ਕਿਸੇ ਮਸਲੇ ਦਾ ਹੱਲ ਨਹੀਂ ਹੋਣਾ। ਪਹਿਲਾਂ ਆਪਾਂ ਦੇਖੋ ਦਿੱਲੀ ਜਿੱਤੀ ਆ ਪੀਸਫੁਲ ਬਹਿ ਕੇ, ਇਸੇ ਤਰ੍ਹਾਂ ਵੀ ਹੁਣ ਵੀ ਜੇ ਆਪਾਂ ਪੀਸਫੁਲ ਬੈਠਾਂਗੇ ਤਾਂ ਆਪਾਂ ਕੁਛ ਨਾ ਕੁਛ ਲੈ ਲੈ ਡਿੱਗਾਂਗੇ, ਪਰ ਜੇ ਆਪਾਂ ਹੁੱਲੜਬਾਜੀ ਕਰਾਂਗੇ, ਸਰਕਾਰ ਦਿੱਲੀ ਦਿੱਲੀ ਵੀ ਸਾਡੀ ਹੋਈ ਆ, ਅਸੀਂ ਉਹਨਾਂ ਨੂੰ ਵੋਟਾਂ ਪਾ ਕੇ ਬਣਾਇਆ, ਅਸੀਂ ਵੀ ਐਮਪੀ ਬਣਾਉਂਦੇ ਆ, ਦਿੱਲੀ ਅਸੀਂ ਜਾ ਸਕਦੇ ਆ, ਸਾਡਾ ਰਾਈਟ ਬਣਦਾ, ਅਸੀਂ ਦਿੱਲੀ ਪੰਜਾਬ ਹਿੰਦੁਸਤਾਨ ਦੇ ਵਸਨੀਕ ਆ, ਅਸੀਂ ਦਿੱਲੀ ਕਿਉਂ ਨਹੀਂ ਜਾ ਸਕਦੇ? ਪਰ ਆਪਾਂ ਮਨ ਦੇ ਵਿੱਚ ਜਾਂ ਦਿਮਾਗ ਦੇ ਵਿੱਚ ਇਹ ਜ਼ਰੂਰ ਰੱਖਣਾ ਵੀ ਇਹ ਸਾਡੇ ਦੁਸ਼ਮਣ ਨਹੀਂ ਹੈਗੇ ਦਿੱਲੀ ਵਾਲੇ। ਆਪਾਂ ਸਿਰਫ ਇਹਨਾਂ ਨੂੰ ਅਹਿਸਾਸ ਦਿਵਾਉਣਾ ਕਿ ਤੁਸੀਂ ਜਿਹੜੀਆਂ ਸਾਡੀਆਂ ਰਾਈਟ ਮੰਗਾਂ ਨੇ, ਮੰਗਾਂ ਵੀ ਕੀ ਨੇ, ਉਹਨਾਂ ਨੂੰ ਬਿਲਕੁਲ ਉਹੀ ਯਾਦ ਕਰਾਉਣਾ ਵੀ ਜਿਹੜੇ ਤੁਸੀਂ ਵਾਅਦੇ ਕਰਕੇ ਸਾਡੇ ਨਾਲ ਮੁੱਕਰੇ ਹੋ, ਪਲੀਜ਼ ਉਹਨਾਂ ਵਾਅਦਿਆਂ ਨੂੰ ਦੁਬਾਰੇ ਪੂਰਾ ਕਰੋ।
ਤੁਸੀਂ ਖੁਦ ਕਿਸਾਨ ਹੋ, ਕਿਉਂਕਿ ਜ਼ਿਆਦਾਤਰ ਇਹ ਗੱਲ ਨੂੰ ਉਭਾਰਿਆ ਜਾ ਰਿਹਾ ਕਿ ਜੀ ਇਹ ਕਿਸਾਨ ਨਹੀਂ ਹੈਗੇ ਜਿਹੜੇ ਬਾਰਡਰਾਂ ਤੇ ਬੈਠੇ ਨੇ, ਇਹ ਅੱਤਵਾਦੀ ਨੇ, ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਦੇਖੋ ਜੀ, ਜਦੋਂ ਤਾਂ ਅਸੀਂ ਸਾਡੇ ਬਜ਼ੁਰਗ ਦਾਦੇ ਪੜਦਾਦੇ ਹਰੀ ਕ੍ਰਾਂਤੀ ਇਹ ਕਹਿੰਦੇ ਸੀ ਜੀ ਤੁਸੀਂ ਪੰਜਾਬ ਕੱਲਾ ਜਿਹੜਾ ਹਿੰਦੁਸਤਾਨ ਨੂੰ ਬਚਾ ਸਕਦਾ, ਉਦੋਂ ਤਾਂ ਜੈ ਜਵਾਨ ਤੇ ਜੈ ਕਿਸਾਨ ਦੇ ਨਾਅਰੇ ਲੱਗਦੇ ਸੀ। ਅੱਜ ਜਦੋਂ ਇਹਨਾਂ ਦੀਆਂ ਲੋੜਾਂ ਪੂਰੀਆਂ ਹੋ ਗਈਆਂ, ਇਹਨਾਂ ਨੂੰ ਅੰਨ ਦੇ ਭੰਡਾਰ ਭਰ ਕੇ ਦੇਤੇ ਅਸੀਂ, ਹੁਣ ਅੱਜ ਅਸੀਂ ਆਪ ਹੀ ਆਤੰਕਵਾਦੀ ਲੱਗਦੇ ਆ ਇਹਨਾਂ ਨੂੰ, ਟੈਰਰਿਸਟ ਲੱਗਦੇ ਆ। ਪਰ ਜਿਹੜੇ ਅੱਜ ਵੀ ਚੰਗੇ ਲੀਡਰ ਨੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਜੇ ਪੰਜਾਬ ਨੇ ਮੁੱਖ ਮੋੜ ਲਿਆ, ਪੰਜਾਬ ਹਿੰਦੁਸਤਾਨ ਦੁਬਾਰੇ ਉਹੀ ਲੀਹਾਂ ਤੇ ਆਜੂ। ਅਸੀਂ ਕੋਈ ਟੈਰਰਿਸਟ ਟੈਰਰਿਸਟ ਨਹੀਂ ਹੈਗੇ, ਅਸੀਂ ਕੋਈ ਆਤੰਕਵਾਦੀ ਨਹੀਂ ਹੈਗੇ, ਅਸੀਂ ਬਿਲਕੁਲ ਕਿਸਾਨ ਆ। ਕਿਸਾਨ ਆਪ ਦਾ ਢਿੱਡ ਭਰਦਾ ਤੇ ਸਾਰੇ ਦੇਸ਼ ਦਾ ਢਿੱਡ ਭਰਦਾ ਜੀ।
ਹੂੰ ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਤੁਹਾਡੀ ਉਮਰ ਦਾ ਤਕਾਜ਼ਾ, ਅਜੋਕੇ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ? ਇੱਕ ਪਾਸੇ ਤਾਂ ਬਾਰਡਰਾਂ ਤੇ ਆਪਾਂ ਦੇਖਦੇ ਹਾਂ ਕਿ ਨੌਜਵਾਨਾਂ ਦਾ ਜੋਸ਼ ਆ, ਠਾਠਾ ਮਾਰਦਾ, ਅਥਰੂ ਗੈਸ ਦੇ ਗੋਲਿਆਂ ਨੂੰ ਬਿਨਾਂ ਚੱਲਿਆਂ ਤੋਂ ਆਪਣੇ ਹੱਥਾਂ ਨਾਲ ਚੱਕ ਰਹੇ ਨੇ, ਔਰ ਕਿਤੇ ਨਾ ਕਿਤੇ ਨੌਜਵਾਨੀ ਦਾ ਨੁਕਸਾਨ ਵੀ ਹੋ ਰਿਹਾ। ਇੱਕ ਸਾਡਾ ਨੌਜਵਾਨ ਸ਼ਹੀਦ ਹੋ ਗਿਆ, ਕੀ ਕਹਿਣਾ ਚਾਹੁੰਦੇ ਹੋ?
ਆਪਣੇ ਹੱਕਾਂ ਦੀ ਪ੍ਰਾਪਤੀ ਵਾਸਤੇ ਨੌਜਵਾਨਾਂ ਨੂੰ ਅੱਗੇ ਜਾਣਾ ਪੈਂਦਾ, ਅੱਗੇ ਗਏ ਨੇ ਕਿਸਾਨ। ਕੁਝ ਕਿਸਾਨ ਜਥੇਬੰਦੀਆਂ ਨੇ ਤੇਰਾਂ ਤਰੀਕ ਨੂੰ ਕਿਹਾ ਸੀ ਵੀ ਚਲੋ ਦਿੱਲੀ ਚੱਲੀਏ, ਉਹ ਸਾਡਾ ਮੌਲਿਕ ਅਧਿਕਾਰ ਹੈ, ਮੁੱਢਲਾ ਅਧਿਕਾਰ ਆ ਹਰ ਇਨਸਾਨ ਦਾ, ਹਰ ਕਿਸਾਨ ਦਾ। ਖਾਸ ਕਰਕੇ ਜੋ ਅਸੀਂ ਇੰਡੀਆ ਨੂੰ ਸੱਤਰ ਅੱਸੀ ਪਰਸੈਂਟ ਅਨਾਜ ਦਿੰਦੇ ਹਾਂ, ਉਹਨਾਂ ਦਾ ਹੱਕ ਬਣਦਾ ਉਹਨਾਂ ਨੂੰ ਵੀ ਉਹਦਾ ਬਦਲ ਦੇ ਵਿੱਚ ਉਹਨਾਂ ਨੂੰ ਪੂਰਾ ਮੁਆਵਜ਼ਾ ਮਿਲਣਾ ਚਾਹੀਦਾ। ਜੋ ਉਹਨਾਂ ਦੀਆਂ ਮੰਗਾਂ ਨੇ, ਚਾਹੇ ਐਮ ਐਸ ਪੀ ਹੈ ਜਾਂ ਹੋਰ ਮੰਗਾਂ ਨੇ, ਉਹਨਾਂ ਨੂੰ ਰਿਵਾਈਜ਼ ਕਰਾਉਣ ਵਾਸਤੇ, ਉਹ ਸੈਂਟਰ ਸਰਕਾਰ ਨੂੰ ਯਾਦ ਕਰਾਉਣ ਵਾਸਤੇ ਦਿੱਲੀ ਮੋਰਚਾ ਲਾਉਣ ਵਾਸਤੇ ਕੁਝ ਕਿਸਾਨ ਚੱਲੇ ਸੀ। ਪਰ ਉਹ ਉਹ ਰਵੱਈਆ ਇੰਨਾ ਅੱਖੜ ਰਵੱਈਆ ਉਹ ਸਰਕਾਰਾਂ ਦਾ, ਹਰਿਆਣਾ ਸਰਕਾਰ ਤੇ modi sarkar ਦਾ, ਜਿਨ੍ਹਾਂ ਨੇ ਕਿ ਇਹ ਇੱਥੋਂ ਦੇ ਬੁਨਿਆਦੀ ਹੱਕਾਂ ਨੂੰ ਲੋਕਾਂ ਦੇ ਨੂੰ ਕੁਚਲ ਕੇ ਰੱਖਿਆ, ਉਹ ਉਹ ਬਾਰਡਰ ਬਣਾ ਕੇ ਰੱਖਤਾ ਵੀ ਜਿਵੇਂ ਕਿ ਕਿਸੇ ਇੰਟਰਨੈਸ਼ਨਲ ਬਾਰਡਰ ਹੋਵੇ, ਜਿੱਥੇ ਕਿ ਗੋਲੀਆਂ, ਅੱਥਰੂ ਗੈਸ ਦੇ ਗੋਲੇ ਛੱਡੇ ਗਏ, ਕੰਧਾਂ ਬਣਾਈਆਂ ਗਈਆਂ, ਆਮ ਜਨਤਾ ਨੂੰ ਵੀ ਦਿੱਲੀ ਜਾਣ ਤਾਂ ਤੇ ਹੋਰ ਜਾਣ ਵਾਸਤੇ ਬੜਾ ਔਖਿਆਈਆਂ ਕੀਤੀਆਂ। ਅਖੀਰ ਦੇ ਵਿੱਚ ਜਦੋਂ ਕਿਸਾਨਾਂ ਜਦੋਂ ਨੌਜਵਾਨ ਮੁੰਡਿਆਂ ਦਾ ਖੂਨ ਖੌਲਦਾ ਇਹ ਦੇਖ ਕੇ ਵੀ ਆਹ ਵਰਤਾਰਾ ਸਾਡੇ ਨਾਲ ਕੀ ਹੋ ਰਿਹਾ, ਅਸੀਂ ਵੀ ਇਸ ਦੇਸ਼ ਦੇ ਵਸਨੀਕ ਹਾਂ, ਸਾਡੇ ਨੌਜਵਾਨ ਨੌਜਵਾਨਾਂ ਨੇ, ਸਾਡੇ ਬਜ਼ੁਰਗਾਂ ਨੇ ਇਸ ਦੇਸ਼ ਵਾਸਤੇ ਖੂਨ ਡੋਲਿਆ, ਚਾਹੇ ਉਹ ਸਰ ਚੀਨ ਦੀ ਸਰਹੱਦ ਹੋਵੇ, ਚਾਹੇ ਪਾਕਿਸਤਾਨ ਦਾ ਬਾਰਡਰ ਹੋਵੇ, ਜਿੱਥੇ ਜਾ ਕੇ ਕਿ ਉੱਥੇ ਜਦੋਂ ਸਾਡੇ ਪੰਜਾਬੀ ਵੀਰ, ਪੰਜਾਬੀ ਫੌਜੀ ਸ਼ਹੀਦ ਹੁੰਦੇ ਨੇ, ਉੱਥੇ ਨਹੀਂ ਕਿਸੇ ਨੂੰ ਅੱਤਵਾਦੀ ਕਿਹਾ ਜਾਂਦਾ, ਉੱਥੇ ਨਹੀਂ ਮਾੜੇ ਅੱਤਵਾਦੀ ਕਿਹਾ ਜਾਂਦਾ। ਜਦ ਕਿ ਅਸੀਂ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਝੰਡੇ ਥੱਲੇ ਇਕੱਠੇ ਹੋ ਕੇ ਅਸੀਂ ਆਪਣਾ ਹੱਕ ਮੰਗਦੇ ਹਾਂ, ਇੱਥੇ ਲੋਕਾਂ ਨੂੰ, ਆਮ ਮੁੰਡਿਆਂ ਨੂੰ ਅੱਤਵਾਦੀ ਕਹਿ ਕੇ ਉਹਨਾਂ ਨੂੰ ਮਾਰਨ ਦੀ, ਇੱਕ ਮੁੰਡਾ ਸ਼ਹੀਦ ਹੋ ਗਿਆ, ਹੋਰ ਬਹੁਤ ਸਾਰੇ ਫੱਟੜ ਹੋ ਗਏ। ਇਹ ਕੋਝਾ ਕੋਝੀ ਚਾਲ ਹੁੰਦੀ ਹੈ ਵੀ ਇਸ ਦਾ ਵੱਧ ਤੋਂ ਵੱਧ ਨੁਕਸਾਨ ਕਰਕੇ ਇਹਨਾਂ ਮੋਰਚਿਆਂ ਨੂੰ ਫੇਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਪਰ ਇਹ ਸਰਕਾਰਾਂ ਸਮਝ ਲੈਣ ਵੀ ਇਹ ਜਿਹੜਾ ਕਿਸਾਨ ਮੋਰਚਾ ਇਹ ਨਾ ਪਹਿਲਾਂ ਕਦੇ ਫੇਲ ਹੋਇਆ, ਨਾ ਗਾਹਾਂ ਨੂੰ ਕਦੇ ਫੇਲ ਹੋਊਗਾ। ਇੱਕ ਨਾ ਇੱਕ ਦਿਨ ਸੰਯੁਕਤ ਮੋਰਚੇ ਨੇ ਤੁਹਾਡੇ ਸਾਹਮਣੇ ਤੁਹਾਨੂੰ ਦੱਸਿਆ ਵੀ ਪ੍ਰੋਗਰਾਮ ਦੇ ਤੇ ਅੱਜ ਵੀ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਦਿੱਤਾ ਹੋਇਆ। ਛੱਬੀ ਤਰੀਕ ਨੂੰ ਟਰੈਕਟਰ ਪਰੇਡ ਹੈ, ਚੌਦਾਂ ਤਰੀਕ ਮਾਰਚ ਨੂੰ ਦਿੱਲੀ ਵੱਡਾ ਇਕੱਠ ਹੋਣਾ ਹੈ, ਸਾਰੀਆਂ ਹਿੰਦੁਸਤਾਨ ਦੀਆਂ ਜਥੇਬੰਦੀਆਂ ਉੱਥੇ ਇਕੱਠੀਆਂ ਹੋਣਗੀਆਂ। ਇਹ ਪ੍ਰੈਸ਼ਰ ਬਣਾਉਣ ਸਰਕਾਰ ਦੇ ਉੱਤੇ ਵੀ ਤੁਹਾਨੂੰ ਇਹ ਜਿਹੜਾ ਕਿਸਾਨਾਂ ਦੀਆਂ ਮੰਗਾਂ ਨੇ ਤੁਹਾਨੂੰ ਮੰਨ ਲੈਣੀਆਂ ਚਾਹੀਦੀਆਂ ਨੇ। ਪੀਸਫੁਲੀ ਜੇ ਕਿਸਾਨ ਦਿੱਲੀ ਦੇ ਵਿੱਚ ਧਰਨਾ ਦੇਣਾ ਚਾਹੁੰਦੇ ਨੇ ਤਾਂ ਉਹਨੂੰ ਰੋਕਣਾ ਨਹੀਂ ਚਾਹੀਦਾ, ਉਹਨਾਂ ਦਾ ਅਧਿਕਾਰ ਆ। ਉਹਨਾਂ ਕਿਸਾਨਾਂ ਦੀ ਵੀ ਰਾਜਧਾਨੀ ਉਹਨਾਂ ਦੀ ਇਹੀ ਹੈ, ਤੁਹਾਡੀ ਵੀ ਰਾਜਧਾਨੀ ਇਹੀ ਹੈ। ਇਹ ਇਹ ਸਰਕਾਰ ਨੂੰ ਸੋਚ ਲੈਣਾ ਚਾਹੀਦਾ, ਆਉਣ ਸਮੇਂ ਵਿੱਚ ਸੁਚੇਤ ਹੋਣਾ ਚਾਹੀਦਾ।
ਅੱਜ ਇਹ ਜਿਹੜੇ ਤੁਸੀਂ ਪੁਤਲੇ ਫੂਕੇ ਨੇ, ਅਮਿਤ ਸ਼ਾਹ ਦਾ ਪੁਤਲਾ ਫੂਕਿਆ, ਖੱਟਰ ਦਾ ਪੁਤਲਾ ਫੂਕਿਆ, ਹਰਿਆਣੇ ਦੇ ਮੁੱਖ ਮੰਤਰੀ ਦਾ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਇਹਦੇ ਵਿੱਚ ਜਿਹੜਾ ਇੱਕ ਕਿਸਾਨ ਮੁੰਡਾ ਨੌਜਵਾਨ ਸ਼ੁਭਕਰਮ ਸ਼ਹੀਦ ਹੋ ਗਿਆ, ਪਹਿਲੀ ਗੱਲ ਤਾਂ ਉਹਨੂੰ ਸ਼ਰਧਾ ਦੇ ਫੁੱਲ ਕੇ ਭੇਟ ਕਰਨ ਵਾਸਤੇ ਅੱਜ ਇਕੱਠੇ ਹੋਇਆ। ਦੂਜਾ ਉਹਨਾਂ ਸਰਕਾਰਾਂ ਨੂੰ, ਅਮਿਤ ਸ਼ਾਹ ਨੂੰ ਤੇ ਖੱਟਰ ਨੂੰ ਇਹ ਦੱਸਣ ਵਾਸਤੇ ਵੀ ਪੰਜਾਬ ਦੇ ਜੋ ਕਿਸਾਨ ਨੇ, ਜੋ ਨੌਜਵਾਨ ਨੇ, ਉਹਨਾਂ ਤੁਹਾਡੇ ਪ੍ਰਤੀ ਬਹੁਤ ਗੁੱਸਾ ਹੈ, ਬਹੁਤ ਗਿਲਾ ਹੈ, ਜੋ ਤੁਸੀਂ ਕਾਰਵਾਈ ਕੀਤੀ ਉਹਦੇ ਇਸ ਕਰਕੇ ਉਹਨਾਂ ਦੇ ਇੱਥੇ ਪੁਤਲੇ ਫੂਕੇ ਗਏ ਨੇ।
ਸੋ ਕਿਸਾਨ ਆਗੂਆਂ ਨਾਲ ਗੱਲਬਾਤ ਕੀਤੀ, ਇਹਨਾਂ ਨੇ ਕੇਂਦਰ ਸਰਕਾਰ ਦੇ ਤੇ ਆਪਣੇ ਹਰਿਆਣਾ ਸਰਕਾਰ ਦੇ ਜਿਹੜੇ ਮੰਤਰੀਆਂ ਦੇ ਪੁਤਲੇ ਫੂਕੇ ਨੇ। ਸੋ ਅਗਲਾ ਪ੍ਰੋਗਰਾਮ ਜਿਹੜਾ ਐਸਕੇਐਮ ਵੱਲੋਂ ਦਿੱਤਾ ਗਿਆ ਉਹਦੇ ਬਾਰੇ ਵੀ ਇਹਨਾਂ ਨੇ ਜਾਣਕਾਰੀ ਦਿੱਤੀ ਆ। ਸੋ ਦੇਖਦੇ ਹਾਂ ਕਿ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਕੇਂਦਰ ਸਰਕਾਰ ਆਪਣਾ ਕੀ ਰੁਖ ਅਖਤਿਆਰ ਕਰਦੀ ਆ ਤੇ ਕਿਸਾਨਾਂ ਵੱਲੋਂ ਜਿਹੜਾ ਹੈਗਾ ਆਪਣਾ ਪ੍ਰੋਗਰਾਮ ਦਿੱਤਾ ਜਾ ਚੁੱਕਿਆ। amargarh ਤੋਂ ਕੈਮਰਾਮੈਨ।